ਕੀ ਕਹਿਣਾ ਚਾਹੁੰਦੇ ਇਹਦੇ ਬਾਰੇ? ਇਹ ਜਿਹੜਾ ਰਾਹ
ਖੋਲਿਆ ਤੇ ਵਧੀਆ ਵਾ, ਇਹ ਹੁਣ ਨਹੀਂ ਤਾਂ ਉੱਤੋਂ ਨਹੀਂ ਵਲ ਕੇ ਆਉਣਾ।
ਠੀਕ ਠੀਕ ਹੈ ਜੀ। ਇਹ ਜੀ ਇਸ ਵਕਤ ਜਿਹੜੇ ਲੋਕ ਨੇ, ਜਿਹੜੇ ਉਹਨਾਂ ਦੇ ਕਹਿਣਾ ਵਾ ਜਿਹੜਾ ਹਸਪੀਟਲ ਨੂੰ ਰਾਹ ਜਿਹੜਾ ਜਾਂਦਾ ਵਾ, ਆਪਾਂ ਇੱਥੇ ਗੱਲਬਾਤ ਕਰਦੇ ਨੇ ਜਿਹੜੇ ਆਮ ਲੋਕਾਂ ਨੂੰ ਵੀ। ਹਾਂਜੀ ਸਰ, ਜਿਹੜਾ ਰਾਹ ਖੋਲਿਆ ਗਿਆ ਵਾ ਹਸਪੀਟਲ ਦੇ ਸਾਹਮਣੇ, ਇਹ ਚਾਹੀਦਾ ਇੰਨਾ ਕੁ ਖੋਲਣਾ? ਅੱਛਾ ਜੀ, ਤੇ ਕਿੱਦਾਂ
ਜੇ ਨਾ ਖੋਲਿਆ ਹੋਵੇ ਤੇ ਤੁਸੀਂ ਦੱਸੋ ਵੀ ਤੁਹਾਨੂੰ ਮੁਸ਼ਕਲ ਉੱਪਰੋਂ ਦੀ ਘੁੰਮ ਕੇ ਆਓਗੇ, ਘੁੰਮ ਕੇ ਐਮਰਜੈਂਸੀ।
ਜਿਹੜੇ ਟ੍ਰੈਫਿਕ ਦੀ ਸਮੱਸਿਆ ਬਾਰੇ ਉਹਨਾਂ ਨਾਲ ਟ੍ਰੈਫਿਕ ਦੀ ਵੇਖੋ, ਟ੍ਰੈਫਿਕ ਦੀ ਸਮੱਸਿਆ ਬਾਰੇ ਵੇਖੋ ਕਿੱਦਾਂ ਹੀ ਬਹੁਤ ਵੇਖੋ ਇਸ ਵਕਤ ਜਿਹੜੇ ਟ੍ਰੈਫਿਕ ਦੇ ਇੰਚਾਰਜ ਨੇ, ਜਿਹੜੇ ਰੂਲ ਕੱਟ ਰਹੇ ਨੇ, ਉਹਨਾਂ ਨੂੰ ਵੀ ਵਾਪਸ ਕਰ ਰਹੇ ਨੇ। ਹਾਂਜੀ ਸਰ, ਕੀ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਟ੍ਰੈਫਿਕ ਦੀ ਸਮੱਸਿਆ ਬਾਰੇ? ਤੁਸੀਂ ਕੀ ਕਹਿਣਾ ਚਾਹੁੰਦੇ ਜਿਹੜੇ ਲੋਕ ਇੱਧਰੋਂ ਵੀ ਆਉਂਦੇ ਜਾਂਦੇ ਨੇ, ਉਹ ਕਈ ਸਹੂਲਤਾਂ ਉੱਪਰੋਂ ਕਹਿੰਦੇ ਜਾਣਾ, ਜੇ ਆਣਾ ਜਾਣਾ ਪੈਂਦਾ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਇਹ ਵੀਰ ਜੀ, ਸਾਡੀ ਕੋਸ਼ਿਸ਼ ਹੈ ਕਿ ਇੱਥੋਂ ਜਿਹੜਾ ਨਾ ਗੁਰੂ ਘਰ ਨੂੰ ਰੋਂਗ ਸਾਈਡ ਕੋਈ ਨਾ ਜਾਵੇ।
Very good, very good.
ਪਤਾ ਕੀ ਹੈ,
ਤੁਹਾਡੇ ਮੁਲਾਜ਼ਮਾਂ ਨਾਲ ਗੱਲ ਕੀਤੀ, ਕਹਿੰਦੇ ਡਾਕਟਰਾਂ ਨੇ।
ਇਹ ਇੱਧਰੋਂ ਜਾ ਰਹੇ ਸੀ ਜਿਹੜੇ, ਤੁਸੀਂ ਉਹਨਾਂ ਨੂੰ ਡੱਕਿਆ ਵਾ। ਜਿਹੜੀ ਇਹੋ ਜਿਹੀ ਸਮੱਸਿਆ ਜਿਹੜੀ ਆਉਂਦੀ ਹੈ, ਕਿੱਦਾਂ ਫਿਰ ਤੁਸੀਂ ਇਹਨਾਂ ਨੂੰ ਕਰਦੇ ਜੇ ਹੈਂਡਲ ਜਿਹੜੇ ਲੋਕ?
ਇਸ ਵੇਲੇ ਆਪਾਂ ਬਾਬਾ ਜੀ ਦੇ ਦਰ ਦੇ ਉੱਤੇ ਲਾਗੇ ਖਲੋਤੇ ਆ, ਗੁਰੂ ਰਾਮਦਾਸ ਹਸਪਤਾਲ ਦੇ ਲਾਗੇ। ਇਹ ਮੁਲਾਜ਼ਮ ਜਿਹੜਾ ਸਾਡਾ ਇਹ ਇੱਥੇ ਇਸੇ ਕਰਕੇ ਲਾਈਦਾ ਵੀ ਇੱਥੋਂ ਜਿਹੜਾ ਇਸ ਕੱਟ ਤੋਂ ਰੋਂਗ ਸਾਈਡ ਕੋਈ ਨਾ ਜਾਵੇ। ਤੇ ਹੁਣ ਜਿੱਦਣ ਦੇ ਮਤਲਬ ਮੈਡਮ ਆਪਣੇ ਆਏ ਅਮਨਦੀਪ ਜੀ ਟ੍ਰੈਫਿਕ ਇੰਚਾਰਜ, ਉਹਨਾਂ ਦੀ ਇਹ ਕੋਸ਼ਿਸ਼ ਹੈ ਕਿ ਆਹ ਜਿਹੜਾ ਗੁਰੂ ਘਰ ਆ ਇਹਦੇ ਵਿੱਚ ਈ ਰਿਕਸ਼ਾ ਤੇ ਆਟੋ ਜਿਹੜਾ ਉਹ ਨਾ ਜਾਵੇ।
ਹਾਂਜੀ ਹਾਂਜੀ
ਠੀਕ ਹੈ ਜੀ। ਆ ਜਿਹੜਾ ਅਸੀਂ ਥੋੜਾ ਜਿਹਾ ਇਸ ਕਰਕੇ ਕੋਸ਼ਿਸ਼ ਕੀਤੀ ਹੈ ਕਿ ਇੱਥੋਂ ਜਿਹੜਾ ਈ ਰਿਕਸ਼ਾ ਇਹ ਘੁਮਾਉਂਦੇ ਆ ਤੇ ਹਸਪੀਟਲ ਵਾਲਿਆਂ ਨੂੰ ਜਿਹੜੀ ਪ੍ਰੋਬਲਮ ਆਉਂਦੀ ਆ, ਇੱਥੇ ਫਿਰ ਇਹ ਇਕੱਠੇ ਹੋ ਜਾਂਦੇ।
ਓਕੇ।
ਇਹ ਸਰ
ਤੇ ਸਰ ਜਿਹੜਾ ਜਿਹੜਾ ਸਰ ਇੱਕ ਮੇਨ ਹੈਗਾ, ਜਿਹੜੇ ਲੋਕ ਜਿਹੜੇ ਅੰਦਰ ਆਉਂਦੇ ਨੇ ਐਕਟਿਵਾ ਤੇ ਜਾਂ ਕੋਈ ਹਾਂਡੇ ਤੇ, ਉਹਨਾਂ ਵਾਸਤੇ ਜਿਹੜੀ ਸਹੂਲਤ ਕਹਿੰਦੇ ਨੇ, ਉਹ ਕਹਿੰਦੇ ਉੱਤੋਂ ਵਲ ਕੇ ਜਾਣਾ ਪੈਂਦਾ ਐਮਰਜੈਂਸੀ।
ਉਹ ਨਹੀਂ, ਉਹ ਅਸੀਂ ਮੁਲਾਜ਼ਮਾਂ ਨੂੰ ਗਾਈਡ ਵੀ ਕਰਦੇ ਆ, ਇਹਨਾਂ ਨੂੰ ਬਰੀਫ ਵੀ ਕਰਦੇ ਆ ਵੀ ਕੋਈ ਐਮਰਜੈਂਸੀ। ਅੱਜ ਵੀ ਸਾਡੀ ਸਾਰਿਆਂ ਦੀ ਮੀਟਿੰਗ ਹੋਈ, ਮੈਡਮ ਜੀ ਨੇ ਕਿਹਾ ਵੀ ਕੋਈ ਬਿਮਾਰ ਆ ਉਹਨੂੰ ਆਪਾਂ ਲੰਘਾਉਣਾ ਵਾ, ਕੋਈ ਬੁੱਢਾ ਵਾ, ਕੋਈ ਓਲਡ ਸਿਟੀਜ਼ਨ ਆ, ਸਾਰਿਆਂ ਦੀ ਮਤਲਬ ਆਪਾਂ ਇਹ ਵੇਖ ਕੇ ਚੱਲਣਾ ਵੀ ਚਲਾਨ ਦੇ ਪੱਖੋਂ ਵੀ, ਉੱਦਾਂ ਵੀ ਇਹਨਾਂ ਨੂੰ ਆਪਾਂ ਸਹੂਲਤ ਦੇਣੀ।
ਵੈਰੀ ਗੁੱਡ. ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜਿਹੜੇ ਲੋਕੀ ਇਸ ਵਕਤ ਖੱਬੇ ਬੰਨੇ ਜਿਹੜੇ ਜਾਂਦੇ ਨੇ ਜਿਹੜੇ ਇਧਰੋਂ?
ਸਾਡੀ ਵੀਰ ਜੀ ਤੁਹਾਡੇ ਮਾਧਿਅਮ ਰਾਹੀਂ ਵੀ ਅਸੀਂ ਕਵਾਂਗੇ ਕਿ ਜਿਹੜਾ ਈ ਰਿਕਸ਼ੇ ਵਾਲਿਆਂ ਨੂੰ ਅਸੀਂ ਰੋਜ਼ ਕਹਿੰਦੇ ਆ ਕਿ ਤੁਸੀਂ ਸਵਾਰੀ ਖੱਬੇ ਪਾਸੇ ਲਾਓ ਤੇ ਖੱਬੇ ਸੜਕ ਦੇ ਵਿੱਚ ਰੋਕ ਕੇ ਨਾ ਚੜਾਓ। ਔਰ ਸਾਡੀ ਕੋਸ਼ਿਸ਼ ਹੈ ਕਿ ਜਿਹੜੀ ਆਪਾਂ ਜਗ੍ਹਾ ਤੇ ਖੜੇ ਉੱਤੇ ਆ ਇੱਥੇ ਮਤਲਬ ਇੱਕ ਲਾਈਨ ਲੱਗੇ ਤੇ ਜਿਹੜੇ ਸੰਗਤ ਐ ਦੀ ਜਾਂਦੀ ਆ ਜਾਂ ਉਧਰੋਂ ਆਉਂਦੀ ਆ, ਉਹਨੂੰ ਕੋਈ ਪ੍ਰੋਬਲਮ ਨਾ ਹੋਵੇ, ਸਾਰਿਆਂ ਨੂੰ ਕੋਆਪਰੇਟ ਕਰਦੇ ਆ, ਕਿਉਂਕਿ ਇੱਥੇ ਐਂਬੂਲੈਂਸ ਵੀ ਆਉਂਦੀ।
ਠੀਕ ਹੈ, ਵੈਰੀ ਗੁੱਡ, Very good,
ambulance ਨੂੰ ਵੀ ਅਸੀਂ ਮਤਲਬ ਇਹਨਾਂ ਨੂੰ ਕਹੀਦਾ ਵੀ ਫਟਾਫਟ ਲੰਘਾਓ, ਹਸਪੀਟਲ ਆ।
ਬਹੁਤ ਵਧੀਆ।